ਜਿੱਥੋਂ ਦਾ ਇਤਿਹਾਸ ਜ਼ਿਆਦਾ ਨਹੀਂ ਪਹੁੰਚ ਸਕਦਾ ਆਪਣੇ ਤੱਕ, ਜਾਂ ਉੱਥੇ ਕੋਈ ਪਹੁੰਚ ਕੇ ਇਸ ਗੁਰਦੁਆਰਾ ਸਾਹਿਬ 'ਚ ਸਿਰਫ ਇਕੱਲੇ ਸਿੱਖਾਂ ਨੂੰ ਹੀ ਨਹੀਂ ਬਲਕਿ ਹਿੰਦੂਆਂ ਨੂੰ। ਔਰੰਗਜ਼ੇਬ ਸਵਾ ਮਣ ਜਨੇਊ ਲਾਹੁਣ ਤੋਂ ਬਾਅਦ ਲਾਸਟ ਬਾਰਡਰ ਵਾਲਾ ਪਿੰਡ ਆ। ਮਹਾਰਾਜਾ ਭੁਪਿੰਦਰ ਸਿੰਘ ਉਹਨੇ ਫਿਰ ਇਸ ਜਗ੍ਹਾ ਦੇ ਨਾਮ 1980 ਦੇ ਆਸ-ਪਾਸ ਛਾਬੜੀ ਸਾਹਿਬ ਵਾਲੇ ਸੰਤ ਬਾਬਾ ਦੀਵਾਨ ਸਿੰਘ ਇਹ ਪੁਰਾਤਨ ਸਮੇਂ ਦੀ ਇੱਥੇ ਬਾਉਲੀ ਵੀ ਆ। ਇਸ ਪਿੰਡ ਦਾ ਜਿਹੜਾ ਨਾਮ ਆ ਉਹ ਬੀਬੀ ਦੇ ਨਾਮ ਤੇ। ਇਹ ਪੁਰਾਣੇ ਸਮੇਂ ਦਾ, ਪੁਰਾਤਨ ਸਮੇਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪਣਾ ਸਾਰਿਆਂ ਦਾ। ਦੁਨੀਆ ਘੁੰਮਣ ਦੇ ਸੁਪਨੇ ਨੂੰ ਲੈ ਕੇ ਤੁਰੇ ਆ ਉਸ ਦੀ ਪਹਿਲੀ ਵੀਡੀਓ ਦੇ ਵਿੱਚ। ਤੇ ਸੋ ਦੁਨੀਆ ਭਰ ਦੇ ਵਿੱਚ, ਆਪਣੇ ਪੰਜਾਬ 'ਚ, ਚਾਹੇ ਪੰਜਾਬ ਤੋਂ ਬਾਹਰ ਇੰਡੀਆ 'ਚ, ਤੇ ਚਾਹੇ ਇੰਡੀਆ ਤੋਂ ਬਾਹਰ ਹੋਰ ਵੀ ਦੇਸ਼ਾਂ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ, ਆਪਣੇ ਇਤਿਹਾਸਿਕ ਗੁਰਦੁਆਰਾ ਸਾਹਿਬ, ਉਹਨਾਂ ਸਾਰਿਆਂ ਦੇ ਦਰਸ਼ਨ ਕਰਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਹਰ ਇੱਕ ਵੀਡੀਓ 'ਚ ਕਿਸੇ ਗੁਰਦੁਆਰੇ 'ਚ ਆਪਾਂ ਜਾਇਆ ਕਰਾਂਗੇ, ਉੱਥੋਂ ਦਾ ਇਤਿਹਾਸ ਦੱਸਿਆ ਕਰਾਂਗੇ। ਹੋਰ ਵੀ ਧਾਰਮਿਕ ਸਥਾਨ ਆ ਜਿਹੜੇ ਦੁਨੀਆ ਦੇ ਵਿੱਚ ਕਿਸੇ ਹੋਰ ਧਰਮ ਨਾਲ ਰਿਲੇਟਡ, ਉਹਨਾਂ ਦੇ ਵੀ ਦਰਸ਼ਨ ਕਰਾਇਆ ਕਰਾਂਗੇ। ਵੈਸੇ ਤਾਂ ਹਰ ਇੱਕ ਨੂੰ ਇਤਿਹਾਸ ਪਤਾ ਹੀ ਹੁੰਦਾ ਹਰ ਇੱਕ ਗੁਰਦੁਆਰਾ ਸਾਹਿਬ ਦਾ, ਪਰ ਕੁਛ ਗੁਰਦੁਆਰਾ ਸਾਹਿਬ ਜਿਹੜੇ ਪਿੱਛੇ ਰਹਿ ਜਾਂਦੇ ਆ, ਜਿਵੇਂ ਕੁਛ ਪਿੰਡਾਂ ਦੇ ਵਿੱਚ ਹੁੰਦੇ ਆ ਜਾਂ ਕੁਛ ਅਜਿਹੇ ਇਲਾਕਿਆਂ ਦੇ ਵਿੱਚ ਹੁੰਦੇ ਆ ਜਿੱਥੋਂ ਦਾ ਇਤਿਹਾਸ ਜ਼ਿਆਦਾ ਨਹੀਂ ਪਹੁੰਚ ਸਕਦਾ ਆਪਣੇ ਤੱਕ, ਜਾਂ ਉੱਥੇ ਕੋਈ ਪਹੁੰਚ ਕੇ ਕਿਸੇ ਨੇ ਵੀਡੀਓ ਨਹੀਂ ਬਣਾਈ ਹੁੰਦੀ। ਤੇ ਸੋ ਇੱਦਾਂ ਹੀ ਅੱਜ ਆਪਾਂ ਜਿਹੜੀ ਪਹਿਲੀ ਵੀਡੀਓ ਬਣਾ ਰਹੇ ਹਾਂ, ਇਹਨੂੰ ਆਪਾਂ ਵਲੌਗ ਨਹੀਂ ਕਵਾਂਗੇ, ਮੈਂ ਇੱਕ ਯਾਤਰਾ ਦਾ ਹਿੱਸਾ ਕਹੂੰਗਾ। ਯਾਤਰਾ ਕਰਨ ਆਏ ਹਾਂ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਤਿਹਾਸ ਦੇ ਵਿੱਚ ਬਹੁਤ ਵੱਡੀ ਮਹੱਤਤਾ ਰੱਖਦਾ। ਕਿਹੜੇ ਗੁਰੂ ਸਾਹਿਬਾਨ ਨਾਲ ਇਹ ਇਤਿਹਾਸ ਜੁੜਿਆ ਹੋਇਆ ਗੁਰਦੁਆਰਾ ਸਾਹਿਬ ਦਾ, ਕਿੱਥੇ ਸਥਿਤ ਹੈ ਇਹ ਗੁਰਦੁਆਰਾ ਸਾਹਿਬ। ਤੇ ਇਹ ਇੱਕ ਗੱਲ ਹੋਰ ਮੈਂ ਦੱਸ ਦਿੰਦਾ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ, ਇਸ ਗੁਰਦੁਆਰਾ ਸਾਹਿਬ 'ਚ ਸਿਰਫ ਇਕੱਲੇ ਸਿੱਖਾਂ ਨੂੰ ਹੀ ਨਹੀਂ ਬਲਕਿ ਹਿੰਦੂਆਂ ਨੂੰ ਵੀ ਵਿਜ਼ਿਟ ਕਰਨਾ ਚਾਹੀਦਾ, ਆ ਕੇ ਨਤਮਸਤਕ ਹੋਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਬਹੁਤ ਹੀ ਜ਼ਿਆਦਾ ਮਹੱਤਵ ਰੱਖਦਾ ਆਪਣੇ ਇਤਿਹਾਸ ਦੇ ਵਿੱਚ। ਤੇ ਸੋ ਆਪਣੇ ਦੇਸ਼ ਲਈ ਵੀ ਬੜੀ ਵੱਡੀ ਮਹੱਤਤਾ ਰੱਖਦਾ ਇਤਿਹਾਸ। ਸਾਰਾ ਕੁਝ ਤੁਹਾਨੂੰ ਦੱਸਾਂਗੇ ਇਤਿਹਾਸ ਬਾਰੇ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਹੋਊਗਾ, ਅੱਜ ਦੋ ਗੁਰਦੁਆਰਾ ਸਾਹਿਬ 'ਚ ਆਪਾਂ ਵਿਜ਼ਿਟ ਕਰਨਾ। ਉਹ ਦੋਵੇਂ ਬਿਲਕੁਲ ਨੇੜੇ ਨੇੜੇ ਆ, ਕੋਈ ਜ਼ਿਆਦਾ ਬਹੁਤਾ ਦੂਰ ਨਹੀਂ ਆ ਦੂਜਾ ਗੁਰਦੁਆਰਾ ਸਾਹਿਬ, ਤੇ ਦੋਵੇਂ ਇੱਕੋ ਗੁਰੂ ਸਾਹਿਬ ਨਾਲ ਸੰਬੰਧਿਤ ਆ ਗੁਰਦੁਆਰਾ ਸਾਹਿਬ। ਤੇ ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੁੰਦੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ ਸਾਰੀ ਗੱਲਬਾਤ। ਲਓ ਜੀ, ਦਰਬਾਰ ਸਾਹਿਬ ਚੱਲੇ ਹਾਂ ਆਪਾਂ ਅੰਦਰ।
ਦਰਬਾਰ ਸਾਹਿਬ ਅਜੇ ਪੁਰਾਣਾ ਹੀ ਆ। ਉਹ ਪੁਰਾਣਾ ਕਿਉਂ ਆ, ਉਹ ਤੁਹਾਨੂੰ ਦੱਸਦਾ ਬਾਹਰ ਜਾ ਕੇ ਮੈਂ ਸਾਰੀ ਗੱਲਬਾਤ। ਤੇ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਅੰਦਰ। ਇਹ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਪੁਰਾਣੀ ਤਸਵੀਰ ਆ, ਜਿਹਨੂੰ ਅਸਲੀ ਤਸਵੀਰ ਕਿਹਾ ਜਾਂਦਾ ਹੈ। ਦਰਬਾਰ ਸਾਹਿਬ 'ਚ ਜਾ ਆਏ ਆ ਜੀ, ਅੰਦਰ ਮੱਥਾ ਟੇਕ ਆਏ ਆ ਤੇ ਸਾਰੀ ਗੱਲਬਾਤ ਕਰਦੇ ਆ। ਇਤਿਹਾਸ ਗੁਰਦੁਆਰਾ ਸਾਹਿਬ ਦਾ ਕੀ ਕਹਿੰਦਾ ਹੈ। ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ, ਉਹ ਸੰਬੰਧਿਤ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ। ਤਾਂ ਮੈਂ ਕਹਿੰਦਾ ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਇਨਸਾਨੀਅਤ ਲਈ, ਹਿੰਦੂ ਧਰਮ ਲਈ ਜਦੋਂ ਔਰੰਗਜ਼ੇਬ ਸਵਾ ਮਣ ਜਨੇਊ ਲਾਹੁਣ ਤੋਂ ਬਾਅਦ ਫਿਰ ਕਹਿੰਦੇ ਰੋਟੀ ਖਾਂਦਾ ਸੀ, ਉਦੋਂ ਅੱਕੇ ਹਿੰਦੂ ਜਿਹੜੇ ਸੀ, ਪੰਡਤ ਸੀ, ਹੈ ਨਾ, ਉਹ ਗੁਰੂ ਸਾਹਿਬ ਕੋਲ ਜਾਂਦੇ ਆ, ਹੈ ਨਾ। ਸਾਰੀ ਜੋ ਸਾਖੀ ਆ ਉਹ ਸਾਰਿਆਂ ਨੂੰ ਪਤਾ ਹੀ ਆ, ਹੈ ਨਾ, ਕੀ ਹਿਸਾਬ ਕਿਤਾਬ ਆ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲਦੇ ਆ ਤਾਂ ਰਾਹ ਦੇ ਵਿੱਚ ਪੜਾਅ ਕਰਦੇ ਹੋਏ ਜਦੋਂ ਗੁਰੂ ਸਾਹਿਬ ਜਾਂਦੇ ਆ ਤਾਂ ਇਸ ਜਗ੍ਹਾ ਤੇ ਵੀ ਗੁਰੂ ਸਾਹਿਬ ਰੁਕੇ ਸੀ। ਇਹ ਜਗ੍ਹਾ ਪਹਿਲਾਂ ਮੈਂ ਦੱਸਦਾ ਤੁਹਾਨੂੰ ਸਥਿਤ ਕਿੱਥੇ ਆ। ਇਹ ਜਗ੍ਹਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ। ਪਟਿਆਲੇ ਜ਼ਿਲ੍ਹੇ ਦੇ ਵਿੱਚ ਲਾਸਟ ਬਾਰਡਰ ਵਾਲਾ ਪਿੰਡ ਆ। ਇੱਥੋਂ ਲਗਭਗ ਅੱਧਾ ਕਿਲੋਮੀਟਰ ਤੋਂ ਵੀ ਘੱਟ ਤੋਂ ਹਰਿਆਣਾ ਸ਼ੁਰੂ ਹੋ ਜਾਂਦਾ। ਹਰਿਆਣੇ ਦੇ ਬਾਰਡਰ 'ਤੇ ਹੀ ਆ ਪਿੰਡ ਅਤੇ ਇਸ ਪਿੰਡ ਦਾ ਨਾਮ ਬੁੱਧਮੋਰ ਆ। ਇੱਥੇ ਗੁਰੂ ਪਾਤਸ਼ਾਹ ਰੁਕੇ ਸੀ। ਜੇ ਇੱਥੋਂ ਦੀ ਜਿਹੜੀ ਸਾਖੀ ਆ ਗੁਰੂ ਸਾਹਿਬ ਦੀ, ਗੁਰੂ ਸਾਹਿਬ ਜਦੋਂ ਰੁਕੇ ਕੀ ਗੱਲਬਾਤ ਹੋਈ ਉਹਨਾਂ ਦੀ, ਹੈ ਨਾ, ਕਿ ਜਦੋਂ ਗੁਰੂ ਸਾਹਿਬ ਇਸ ਪਿੰਡ 'ਚ ਆਉਂਦੇ ਆ ਤਾਂ ਇਸ ਪਿੰਡ ਦੇ ਲੋਕ ਗੁਰੂ ਸਾਹਿਬ ਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਪਿੰਡ ਦੇ ਲੋਕ ਕਾਫੀ ਸੇਵਾ ਕਰਦੇ ਆ ਗੁਰੂ ਸਾਹਿਬ ਦੀ, ਹੈ ਨਾ। ਤਾਂ ਗੁਰੂ ਸਾਹਿਬ ਇਸ ਪਿੰਡ ਦੇ ਲੋਕਾਂ ਨੂੰ ਵਰ ਦੇ ਕੇ ਜਾਂਦੇ ਆ। ਅਤੇ ਉਸ ਤੋਂ ਬਾਅਦ ਜਿਹੜੀ ਬਹੁਤ ਵੱਡੀ ਕਹਾਣੀ ਵਾਪਰਦੀ ਆ ਉਹ ਇਹ ਆ ਕਿ ਜਦੋਂ ਗੁਰੂ ਸਾਹਿਬ ਇੱਥੋਂ ਚਲੇ ਜਾਂਦੇ ਆ ਤਾਂ ਉਸ ਤੋਂ ਕੁਛ ਸਮਾਂ ਬਾਅਦ ਇਹ ਸਥਾਨ ਗੁਪਤ ਰਹਿੰਦਾ, ਕਿਉਂਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਗੁਰੂ ਸਾਹਿਬ ਇੱਥੇ ਆਏ ਸੀ, ਹੈ ਨਾ। ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ, ਜੋ ਕੈਪਟਨ ਅਮਰਿੰਦਰ ਸਿੰਘ ਦੇ ਦਾਦਾ ਜੀ ਆ, ਹੈ ਨਾ, ਆਪਾਂ ਨੂੰ ਪਤਾ। ਅਤੇ ਉਹ ਜਦੋਂ ਇੱਥੇ ਕਿਤੇ, ਕਿਉਂਕਿ ਉਹਨਾਂ ਦਾ ਏਰੀਆ ਸੀ ਇਹ, ਉਹ ਇਸ ਏਰੀਏ ਦੇ ਵਿੱਚੋਂ ਜਦੋਂ ਲੰਘਦੇ ਜਾਂਦੇ ਹੁੰਦੇ ਆ ਆਪਣੇ ਹਾਥੀ 'ਤੇ ਘੋੜਿਆਂ 'ਤੇ, ਹੈ ਨਾ, ਤਾਂ ਜਦੋਂ ਹਾਥੀ 'ਤੇ ਬੈਠੇ ਹੁੰਦੇ ਆ ਤਾਂ ਰਸਤੇ ਦੇ ਵਿੱਚ ਜਦੋਂ ਇੱਥੇ ਆ ਕੇ ਰੁਕਦੇ ਆ ਨਾ, ਤਾਂ ਇੱਥੇ ਕੀ ਹੁੰਦਾ ਕਿ ਉਹਨਾਂ ਦਾ ਜਿਹੜਾ ਹਾਥੀ ਸੀ, ਹਾਥੀ ਉਹਦੇ ਵਿੱਚ ਇੱਥੇ ਚਿਕੜੀ ਜਿਹੀ ਸੀ, ਇੱਥੇ ਟੋਭਾ ਸੀ, ਟੋਭੇ ਦੇ ਵਿੱਚ ਹਾਥੀ ਡਿੱਗ ਜਾਂਦਾ ਤਾਂ ਅਗਲੀਆਂ ਲੱਤਾਂ ਫਸ ਜਾਂਦੀਆਂ ਜਦੋਂ ਹਾਥੀ ਦੀਆਂ, ਤਾਂ ਕੀ ਹੁੰਦਾ ਕਿ ਫਿਰ ਉਹ ਹਾਥੀ ਨਿਕਲ ਨਹੀਂ ਪਾਉਂਦਾ। ਕਾਫੀ ਟਾਈਮ ਮੁਸ਼ੱਕਤ ਮਿਹਨਤ ਕਰਨ ਤੋਂ ਬਾਅਦ ਰਾਤ ਨੂੰ ਰਾਜੇ ਨੂੰ ਸੁੱਤਿਆਂ ਗੁਰੂ ਸਾਹਿਬ ਦਾ ਜਿਹੜਾ ਉਹਨੂੰ ਸੁਪਨੇ ਦੇ ਵਿੱਚ ਦਿਖਾਈ ਦਿੰਦੇ ਆ ਕਿ ਇਸ ਜਗ੍ਹਾ 'ਤੇ ਕਿ ਗੁਰੂ ਸਾਹਿਬ ਆਏ ਸੀ ਤੇ ਵਿਸਰਾਮ ਕੀਤਾ ਸੀ ਇਸ ਜਗ੍ਹਾ ਤੇ। ਤਾਂ ਉਸ ਤੋਂ ਬਾਅਦ 'ਚ ਫਿਰ ਰਾਜੇ ਨੂੰ ਆਕਾਸ਼ ਜਦੋਂ ਬਾਣੀ ਹੁੰਦੀ ਆ, ਤਾਂ ਸਵੇਰੇ ਉੱਠ ਕੇ ਰਾਜਾ ਫਿਰ ਇਸ ਚੀਜ਼ ਦਾ ਅਰਦਾਸ ਕਰਦਾ। ਜਦੋਂ ਉੱਠ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤੋਂ ਬਾਅਦ ਫਿਰ ਉਹਦਾ ਹਾਥੀ ਜਿਹੜਾ ਉਹ ਬਾਹਰ ਨਿਕਲ ਆਉਂਦਾ। ਕੁਛ ਜਿਹੜੀਆਂ ਇਤਿਹਾਸਕਾਰ ਆ ਉਹ ਇੱਦਾਂ ਦੱਸਦੇ ਆ, ਕੁਛ ਇਹ ਕਹਿੰਦੇ ਆ ਕਿ ਰਾਜੇ ਦੇ ਨਾਲ ਕੁਛ ਇਤਿਹਾਸਕਾਰ ਸੀ ਅਤੇ ਜਿਹੜੇ ਉਹਨਾਂ ਦੇ ਮਤਲਬ ਮੇਰੇ ਖਿਆਲ 'ਚ ਉਹਨਾਂ ਦੇ ਫਾਦਰ ਸਾਹਿਬ ਸੀ ਬਾਬਾ ਆਲਾ ਸਿੰਘ ਜਾਂ ਉਹਨਾਂ ਦੇ ਦਾਦਾ ਜੀ ਸੀ, ਉਹਨਾਂ ਦੇ ਨਾਲ ਦੇ ਵੀ ਜਿਹੜੇ ਬੰਦੇ ਸੀ ਉਸ ਟਾਈਮ ਦੇ ਇਤਿਹਾਸਕਾਰ, ਗੁਰੂ ਨੌਵੇਂ ਪਾਤਸ਼ਾਹ ਦੇ ਟਾਈਮ 'ਤੇ ਵੀ ਹੁੰਦੇ ਸੀ, ਹੈ ਨਾ, ਬਾਬਾ ਆਲਾ ਸਿੰਘ। ਤਾਂ ਉਹਨਾਂ ਦੇ ਟਾਈਮ ਦੇ ਜਿਹੜੇ ਇਤਿਹਾਸਕਾਰ ਸੀ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਮਹਾਰਾਜੇ ਨੂੰ ਵੀ ਇੱਥੇ ਗੁਰੂ ਸਾਹਿਬ ਰੁਕੇ ਸੀ। ਚੱਲ ਜਿੱਦਾਂ ਵੀ ਆ, ਉਹਨੇ ਫਿਰ ਇਸ ਜਗ੍ਹਾ ਦੇ ਨਾਮ 'ਤੇ 25 ਕਿੱਲੇ ਜ਼ਮੀਨ ਜਿਹੜੀ ਨਾਮ ਕਰਵਾਈ ਗੁਰੂ ਘਰ ਦੇ ਨਾਮ 'ਤੇ। ਉਹਨੇ ਕਿਹਾ ਵੀ ਜਦੋਂ ਵੀ ਇੱਥੇ ਜ਼ਮੀਨਾਂ ਨਾਮ ਚੜ੍ਹਨਗੀਆਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਮ 'ਤੇ, ਉਹਦੇ ਦਰ ਦੇ ਨਾਮ 'ਤੇ ਇਹ ਜ਼ਮੀਨ ਜਿਹੜੀ ਉਹ ਚੜ੍ਹ ਜੂਗੀ ਆਪਣੇ ਆਪ। ਤਾਂ 25 ਕਿੱਲੇ ਜ਼ਮੀਨ ਰਾਜੇ ਨੇ ਅਤੇ ਉਸ ਸਮੇਂ ਨਿਸ਼ਾਨ ਸਾਹਿਬ ਲਵਾਇਆ ਅਤੇ ਕੁਛ 3-4 ਕਮਰੇ ਪਾਉਣ ਤੋਂ ਬਾਅਦ ਅਤੇ ਇੱਥੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੀੜਾਂ ਸੀ ਉਹ ਰੱਖੀਆਂ ਗਈਆਂ। ਤਾਂ ਸਮਾਂ ਬੀਤਦਾ ਗਿਆ, ਉਸ ਤੋਂ ਬਾਅਦ 'ਚ ਫਿਰ ਕੋਈ ਖਾਸ ਕਿਸੇ ਸਾਧੂ ਸੰਤ ਦੇ ਹੱਥ ਇਹ ਗੁਰਦੁਆਰਾ ਸਾਹਿਬ ਨਹੀਂ ਆਇਆ। ਤਾਂ ਜਦੋਂ ਫਿਰ 1980 ਦੇ ਆਸ-ਪਾਸ ਛਾਬੜੀ ਸਾਹਿਬ ਵਾਲੇ ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਖਜ਼ਾਨ ਸਿੰਘ ਜੀ, ਉਹਨਾਂ ਨੂੰ ਕੌਣ ਨਹੀਂ ਜਾਣਦਾ, ਕਰਨੀ ਵਾਲੇ ਮਹਾਂਪੁਰਖ ਆ। ਉਹਨਾਂ ਨੂੰ ਫਿਰ ਜਦੋਂ ਇਸ ਗੁਰਦੁਆਰਾ ਸਾਹਿਬ ਦੇ ਬਾਰੇ ਪਤਾ ਲੱਗਦਾ ਤਾਂ ਉਹ ਇੱਥੇ ਆ ਕੇ ਉਹ ਪੁਰਾਣੀਆਂ ਜਿਹੜੇ ਕਮਰੇ ਸੀ ਉਹਨਾਂ ਨੂੰ ਢਾਹ ਕੇ ਵਧੀਆ ਗੁਰਦੁਆਰਾ ਸਾਹਿਬ ਦੀ ਉਸਾਰੀ ਸ਼ੁਰੂ ਕਰਵਾਉਂਦੇ ਆ। ਤਾਂ ਉਹਨਾਂ ਨੇ ਵਧੀਆ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਇੱਥੇ ਕੀਤਾ ਅਤੇ ਹੌਲੀ ਹੌਲੀ ਫਿਰ ਸੇਵਾਦਾਰ ਬਦਲਦੇ ਗਏ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਜਿਹੜੀ ਇਸ ਟਾਈਮ ਸੇਵਾ ਹੈ, ਜਿਹੜੇ ਮੁੱਖ ਸੇਵਾਦਾਰ ਆ ਇੱਥੋਂ ਦੇ, ਉਹ ਬਾਬੇ ਹਜ਼ੂਰ ਸਾਹਿਬ ਵਾਲਿਆਂ ਕੋਲ ਆ। ਜਿੱਦਾਂ ਇੱਥੇ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਜਥੇਦਾਰ ਆਪਾਂ ਨੂੰ ਪਤਾ ਉੱਥੋਂ ਦੇ ਹਜ਼ੂਰ ਸਾਹਿਬ ਦੇ, ਅਤੇ ਸੰਤ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੇ ਹੱਥ ਸੇਵਾ ਹੈ ਅਤੇ ਬਹੁਤ ਵਧੀਆ ਉਸਾਰੀ ਕਰਾ ਰਹੇ ਆ ਉਹ। ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਸੀ ਉਹ ਬਿਲਡਿੰਗ ਕਾਫੀ ਪੁਰਾਣੀ ਸੀ, 1980 ਦੀ ਬਣੀ ਹੋਈ ਸੀ। ਉਸ ਤੋਂ ਬਾਅਦ 'ਚੋਂ ਨਵੇਂ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਾ ਰਹੇ ਆ। ਤੁਸੀਂ ਪਿੱਛੇ ਦੇਖ ਰਹੇ ਆ, ਬਹੁਤ ਸੋਹਣੀ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ ਗੁਰੂ ਘਰ ਦੀ। ਅਤੇ ਸੋ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਪੁਰਾਤਨ ਸਮੇਂ ਦੀ ਇੱਥੇ ਬਾਉਲੀ ਵੀ ਆ, ਉਹ ਬਾਉਲੀ ਦੇ ਦਰਸ਼ਨ ਕਰਵਾਉਂਦੇ ਆ। ਲੈ ਕੇ ਚੱਲਦਾ ਮੈਂ ਅੰਦਰ, ਤੁਹਾਨੂੰ ਦਿਖਾਉਂਦਾ। ਜਿਹੜੀ ਨਵੀਂ ਬਿਲਡਿੰਗ ਬਣ ਰਹੀ ਆ ਉਹਦੇ ਅੰਦਰ ਹੀ ਬਾਉਲੀ ਲਈ ਗਈ ਆ, ਕਿਉਂਕਿ ਪਹਿਲੀ ਜਿਹੜੀ ਬਿਲਡਿੰਗ ਸੀ ਉਹਦੇ ਵੀ ਅੰਦਰ ਹੀ ਸੀ ਬਾਉਲੀ। ਤਾਂ ਉਹਨੂੰ ਢਾਉਣ ਤੋਂ ਬਾਅਦ ਉਹ ਨਵੀਂ ਬਿਲਡਿੰਗ ਬਣਾਈ ਗਈ ਹੈ ਅਤੇ ਬਾਉਲੀ ਨੂੰ ਉਹਦੇ ਅੰਦਰ ਹੀ ਲਿਆ ਗਿਆ। ਮੈਂ ਦਰਸ਼ਨ ਕਰਵਾਉਂਦਾ ਤੁਹਾਨੂੰ। ਇਹ ਕਰੋ ਜੀ ਦਰਸ਼ਨ, ਇਹ ਬਾਉਲੀ ਆ, ਇਹ ਇੱਕ ਵਾਰ ਉੱਪਰੋਂ ਬੰਦ ਕੀਤੀ ਹੋਈ ਆ ਅਤੇ ਮੇਰੇ ਖਿਆਲ 'ਚ ਇਹ ਬਿਲਡਿੰਗ ਦੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਜਾ ਰਹੀ ਹੈ, ਤਾਂ ਕਰਕੇ ਫਿਰ ਇਹ ਅਜੇ ਇਹਨੂੰ ਬੰਦ ਕੀਤਾ ਹੋਇਆ। ਫਿਰ ਕਦੀ ਆਪਾਂ ਬਾਉਲੀ ਦਿਖਾਵਾਂਗੇ। ਪੁਰਾਤਨ ਬਾਉਲੀ ਆ, ਇਤਿਹਾਸਕ ਬਾਉਲੀ ਆ ਜੀ।
ਇਹ ਸਾਰਾ ਹਾਲ ਤੁਸੀਂ ਦੇਖ ਸਕਦੇ ਹੋ, ਇਹ ਬਣਾਇਆ ਜਾ ਰਿਹਾ, ਤਿਆਰ ਹੋ ਰਿਹਾ ਅਜੇ। ਤੇ ਬਾਕੀ ਗੁਰਦੁਆਰਾ ਸਾਹਿਬ ਦੀ ਜੋ ਲੋਕੇਸ਼ਨ ਆ ਉਹ ਤੁਹਾਨੂੰ ਦੱਸਤੀ ਆ ਕਿ ਬਿਲਕੁਲ ਪਟਿਆਲੇ ਤੋਂ ਲਗਭਗ 35 ਕਿਲੋਮੀਟਰ ਦੂਰ ਹਰਿਆਣੇ ਦੇ ਬਾਰਡਰ ਤੇ, ਬਿਲਕੁਲ ਹਰਿਆਣਾ ਸਟਾਰਟ ਹੋ ਜਾਂਦਾ, ਨਾਲੋਂ ਭੇਵਾ ਰੋਡ ਪੈਂਦਾ। ਤੁਸੀਂ ਆ ਕੇ ਮੇਨ ਰੋਡ ਤੋਂ ਲਗਭਗ ਜਦੋਂ ਪਟਿਆਲੇ ਤੋਂ ਆਉਂਦੇ ਆਪਾਂ ਸੱਜੇ ਹੱਥ 1.5 ਕਿਲੋਮੀਟਰ, ਕਿਲੋ 1.5 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਪੈਂਦਾ, ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਠੀਕ ਹੈ ਜੀ। ਤੇ ਸੋ ਮੇਰੇ ਖਿਆਲ 'ਚ ਬਹੁਤ ਸਾਰੀ ਸੰਗਤ ਨੂੰ ਪਤਾ ਹੋਊਗਾ ਇਤਿਹਾਸ ਬਾਰੇ ਜਦੋਂ ਗੁਰੂ ਸਾਹਿਬ ਦਿੱਲੀ ਜਾਂਦੇ ਆ। ਇਸ ਕਰਕੇ ਮੈਂ ਕਹਿੰਦਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਇਕੱਲੇ ਸਿੱਖਾਂ ਲਈ ਨਹੀਂ, ਹਿੰਦੂਆਂ ਲਈ ਵੀ ਬਹੁਤ ਵੱਡੀ ਮਹੱਤਤਾ ਰੱਖਦਾ। ਇਸ ਕਰਕੇ ਸਾਰਿਆਂ ਨੂੰ ਇੱਥੇ ਨਤਮਸਤਕ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬ ਦੇ ਉਹ ਆਖਰੀ ਦਿਨ ਜਦੋਂ ਜਾ ਰਹੇ ਸੀ ਉਹ ਧਰਮ ਲਈ, ਇੱਕ ਦੇਸ਼ ਲਈ ਬਲੀਦਾਨ ਦੇਣ ਵਾਸਤੇ, ਤਾਂ ਇਸ ਕਰਕੇ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਹੈ। ਤੇ ਇਸ ਤੋਂ ਬਾਅਦ ਦੂਜਾ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹ ਬਿਲਕੁਲ ਇਹ ਰੋਡ ਦੇ ਸੱਜੇ ਪਾਸੇ ਆ, 1.5 ਕਿਲੋਮੀਟਰ ਤੇ ਉਹ ਰੋਡ ਤੋਂ ਖੱਬੇ ਪਾਸੇ ਆ, ਇਹਦੇ ਬਿਲਕੁਲ ਸਾਹਮਣੇ 1.5 ਕਿਲੋਮੀਟਰ, ਯਾਨੀ ਕਿ 3 ਕਿਲੋਮੀਟਰ ਦਾ ਆਪਸ 'ਚ ਦੋਵਾਂ ਗੁਰਦੁਆਰਾ ਸਾਹਿਬ ਦਾ ਫਰਕ ਆ, ਕਿਉਂਕਿ ਗੁਰੂ ਸਾਹਿਬ ਪਹਿਲਾਂ ਇੱਥੇ ਆਏ ਤੇ ਫਿਰ ਇਸ ਤੋਂ ਬਾਅਦ ਉਸ ਪਿੰਡ 'ਚ ਗਏ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਰੋਵਰ ਸਾਹਿਬ ਦੇ। ਹੁਣ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਣ ਕਰਕੇ ਜਿਹੜਾ ਲੰਗਰ ਹਾਲ ਦੀ ਗੱਲ ਕਰਦੇ ਆ, ਲੰਗਰ ਹਾਲ ਅਜੇ ਫਿਲਹਾਲ ਪੁਰਾਣਾ ਹੀ ਜਿਹੜਾ ਉੱਥੇ ਹੀ ਲੰਗਰ ਛਕਾਇਆ ਜਾ ਰਿਹਾ। ਗੁਰਦੁਆਰਾ ਸਾਹਿਬ 'ਚ ਜਿਹੜਾ ਲੰਗਰ ਦੀ ਪ੍ਰਥਾ 24 ਘੰਟੇ ਆ, 24 ਘੰਟੇ ਲੰਗਰ ਛਕ ਸਕਦੇ ਆ। ਤੇ ਇੱਕ ਮੈਂ ਹੋਰ ਬੇਨਤੀ ਕਰਨੀ ਸੀ ਕਿ ਜਦੋਂ ਤੁਸੀਂ ਵਿਜ਼ਿਟ ਕਰਨਾ, ਜ਼ਿਆਦਾਤਰ ਵਿਜ਼ਿਟ ਕਰ ਸਕਦੇ ਹੋ 5 ਫੱਗਣ, ਦੇਸੀ ਮਹੀਨਿਆਂ ਦੇ ਮੁਤਾਬਿਕ ਦੱਸ ਰਿਹਾ, 5 ਫੱਗਣ ਨੂੰ ਇੱਥੇ ਮੇਲਾ ਹੁੰਦਾ ਹਰ ਸਾਲ। ਤੇ ਦੂਜੀ ਗੱਲ ਇੱਥੋਂ ਦੀ ਪੰਚਮੀ ਦਾ ਮਹੱਤਵ, ਪੰਚਮੀ ਜੇ ਇੱਥੇ ਇਸ਼ਨਾਨ ਕਰਦੇ ਹਾਂ ਆਪਾਂ ਤਾਂ ਮਹੱਤਵ ਉਹਦਾ ਬਹੁਤ ਵੱਡਾ ਮੰਨਿਆ ਜਾਂਦਾ ਹੈ। ਜੇ ਪੰਜ ਪੰਚਮੀਆਂ ਆਪਾਂ ਇੱਥੇ ਇਸ਼ਨਾਨ ਕਰਦੇ ਹਾਂ ਸਰੋਵਰ ਦੇ ਵਿੱਚ ਤੇ ਸਾਡੇ ਸਾਰੇ ਦੁੱਖ ਦੂਰ ਹੁੰਦੇ ਆ, ਗੁਰੂ ਸਾਹਿਬ ਕਰਦੇ ਆ। ਤੇ ਸੋ ਮੇਰੇ ਖਿਆਲ 'ਚ ਤੁਹਾਨੂੰ ਜ਼ਰੂਰ ਇੱਥੇ ਇੱਕ ਵਾਰ ਆਉਣਾ ਚਾਹੀਦਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਚਾਹੀਦੇ ਆ। ਇਹ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਦੀ ਫਰੰਟ ਸਾਈਡ ਆ। ਬਹੁਤ ਸੋਹਣਾ ਜੋ ਨਕਸ਼ਾ ਤਿਆਰ ਕੀਤਾ ਗਿਆ ਗੁਰਦੁਆਰਾ ਸਾਹਿਬ ਦਾ।
ਡਬਲ ਸਟੋਰੀ ਆ, ਪਿੰਡ ਤੋਂ ਕੋਈ ਬਹੁਤੀ ਦੂਰ ਨਹੀਂ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਇਹ ਰੋਡ ਤੇ ਜਾ ਕੇ ਇਹ ਪਿੰਡ ਬੁੱਧਮੁਰ। ਸੋ ਇਸੇ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਸਥਿਤ ਆ। ਤੇ ਜੇ ਹੁਣ ਆਪਾਂ ਮੇਨ ਰੋਡ ਦੀ ਗੱਲ ਕਰੀਏ, ਜਿਹੜਾ ਪਟਿਆਲੇ ਤੋਂ ਰੋਡ ਆਉਂਦਾ ਭੇਵੇ ਵੱਲ ਜਾਂਦਾ, ਉਹ ਵੀ ਇੱਥੋਂ ਬਹੁਤਾ ਦੂਰ ਨਹੀਂ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਸ਼ਾਇਦ ਮੈਨੂੰ ਤਾਂ ਦਿਖ ਰਿਹਾ, ਤੁਹਾਨੂੰ ਸ਼ਾਇਦ ਦਿਖ ਰਿਹਾ ਹੋਵੇ। ਇੱਥੋਂ ਤੁਸੀਂ ਦੇਖ ਸਕਦੇ ਹੋ ਮੇਨ ਰੋਡ ਕੋਈ ਬਹੁਤਾ ਦੂਰ ਨਹੀਂ ਆ, ਵਿੱਚੋਂ ਦੀ ਤਾਂ ਲਗਭਗ ਅੱਧਾ ਕੁ ਕਿਲੋਮੀਟਰ ਹੀ ਪੈਂਦਾ, ਪਰ ਇੱਧਰ ਨੂੰ ਕੋਈ ਰੋਡ ਨਹੀਂ ਹੈਗਾ, ਇਸ ਕਰਕੇ ਪਿੰਡ ਥਾਣੀ ਹੋ ਕੇ ਉਸ ਰੋਡ ਤੇ ਜਾਣਾ ਪੈਂਦਾ। ਸੋ ਜੁੜੇ ਰਹੋ ਜੀ ਸਫ਼ਰ ਦੇ ਨਾਲ। ਹੁਣ ਚੱਲਦੇ ਹਾਂ ਨੈਕਸਟ ਜਿਹੜਾ ਅਗਲਾ ਗੁਰਦੁਆਰਾ ਸਾਹਿਬ ਆ, ਉੱਥੋਂ ਦੇ ਦਰਸ਼ਨ ਕਰਦੇ ਤੇ ਨਾਲੇ ਕਰਦੇ ਹਾਂ ਇਤਿਹਾਸ ਬਾਰੇ ਗੱਲਬਾਤ। ਇਹ ਹੈ ਜੀ ਦੂਜਾ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੁੱਧਮੋਰ ਤੋਂ ਬਾਅਦ ਆਏ ਸੀ ਤੇ ਇਹ ਬੀਬੀਪੁਰ ਦੇ ਵਿੱਚ ਪੈਂਦਾ। ਤੇ ਚੱਲਦੇ ਹਾਂ, ਕਰਦੇ ਹਾਂ ਦਰਸ਼ਨ। ਲਓ ਜੀ, ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ 'ਚ। ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਆ। ਬਹੁਤ ਸ਼ਾਨਦਾਰ ਜਗ੍ਹਾ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ, ਤੁਸੀਂ ਦੇਖ ਸਕਦੇ ਹੋ। ਸਾਰੀ ਬਹੁਤ ਵਧੀਆ ਉਸਾਰੀ ਆ। ਅੰਦਰ ਨਤਮਸਤਕ ਹੋਣ ਤੋਂ ਬਾਅਦ ਕੁਛ ਇਤਿਹਾਸ ਬਾਰੇ ਗੱਲਬਾਤ ਕਰਦੇ ਹਾਂ। ਅੰਦਰੋਂ ਬਹੁਤ ਹੀ ਸੋਹਣਾ ਸ਼ਾਨਦਾਰ ਛੋਟਾ ਜਿਹਾ ਦਰਬਾਰ ਸਾਹਿਬ ਆ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ। ਦਰਬਾਰ ਸਾਹਿਬ ਆ ਗਏ ਆ ਜੀ ਮੱਥਾ ਟੇਕ ਕੇ ਅੰਦਰ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਅੰਦਰ। ਤੇ ਨੇੜੇ ਖੇਤਾਂ 'ਚ ਗੁਰਦੁਆਰਾ ਸਾਹਿਬ ਹੋਣ ਕਰਕੇ ਦੋ ਪਿੰਡ ਇਹਦੇ ਨੇੜੇ ਪੈਂਦੇ। ਇੱਕ ਤਾਂ ਤੁਹਾਨੂੰ ਦੱਸਿਆ ਵੀ ਬੀਬੀਪੁਰ ਪਿੰਡ ਆ, ਉਸ ਪਿੰਡ ਦੇ ਨਾਮ ਪਿੱਛੇ ਕੀ ਕਹਾਣੀ ਆ, ਗੁਰੂ ਸਾਹਿਬ ਦੁਆਰਾ ਜਿਹੜਾ ਪਿੰਡ ਨੂੰ ਇਸ ਨੂੰ ਨਾਮ ਦਿੱਤਾ ਗਿਆ ਸੀ ਹੈ ਨਾ ਬੀਬੀਪੁਰ, ਉਹਦੇ ਪਿੱਛੇ ਕੀ ਸਾਖੀ, ਉਹ ਗੱਲਬਾਤ ਕਰਦੇ ਆ। ਤੇ ਦੋ ਪਿੰਡ ਪੈਂਦੇ ਆ ਨੇੜੇ, ਖਰਾਬਗੜ੍ਹ ਤੇ ਬੀਬੀਪੁਰ। ਸਵੇਰੇ ਸ਼ਾਮ ਸੰਗਤ ਆਉਂਦੀ ਆ। ਤੇ ਦੂਜੀ ਗੱਲ ਇਹ ਕਿ 25 ਫੱਗਣ ਦਾ ਗੁਰਦੁਆਰਾ ਸਾਹਿਬ 'ਚ, 25 ਫੱਗਣ ਦਾ ਬਾਬਾ ਜੀ, 25 ਫੱਗਣ ਦਾ ਗੁਰਦੁਆਰਾ ਸਾਹਿਬ 'ਚ ਜਿਹੜਾ ਹਰ ਸਾਲ ਇੱਥੇ ਜਿਹੜਾ ਸਾਲਾਨਾ ਜੋੜ ਮੇਲਾ ਜੋ ਮਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਇਸ ਪਿੰਡ ਦੀ ਜਿਹੜੀ ਜਦੋਂ ਗੁਰੂ ਸਾਹਿਬ ਆਏ ਸੀ, ਦਿੱਲੀ ਨੂੰ ਜਾ ਰਹੇ ਸੀ, ਤਾਂ ਗੁਰੂ ਸਾਹਿਬ ਇੱਥੇ ਰੁਕੇ। ਤਾਂ ਰੁਕਣ ਤੋਂ ਬਾਅਦ ਗੁਰੂ ਸਾਹਿਬ ਦੀ ਜਿਹੜੀ ਪਿੰਡ ਵਾਲਿਆਂ ਨੇ ਆਓ ਭਗਤ ਕੀਤੀ, ਯਾਨੀ ਕਿ ਸੇਵਾ ਕੀਤੀ, ਉਹ ਬਹੁਤ ਹੀ ਵਧੀਆ ਢੰਗ ਨਾਲ ਪਿੰਡ ਵਾਲੇ ਪੇਸ਼ ਆਏ। ਤਾਂ ਇੱਕ ਬੀਬੀ ਸੀ ਬਜ਼ੁਰਗ ਇਸ ਪਿੰਡ 'ਚ, ਤਾਂ ਉਸ ਬੀਬੀ ਨੇ ਆਪਣੇ ਕਹਿੰਦੇ ਕਿ ਆਖਰੀ ਜਿਹੜੇ ਉਹਦੇ ਦਿਨ ਸੀ, ਉਦੋਂ ਉਹਨੇ ਗੁਰੂ ਸਾਹਿਬ ਨੂੰ ਯਾਦ ਕੀਤਾ ਸੀ। ਉਹਨੇ ਕਿਹਾ ਸੀ ਵੀ ਗੁਰੂ ਸਾਹਿਬ ਮੈਨੂੰ ਦਰਸ਼ਨ ਦਿਓ, ਤਾਂ ਗੁਰੂ ਸਾਹਿਬ ਜਾਣੀ ਜਾਣ ਆ, ਤਾਂ ਆਪਾਂ ਨੂੰ ਪਤਾ ਕਿ ਤੇ ਗੁਰੂ ਸਾਹਿਬ ਜਿੱਥੇ ਵੀ ਜਾਂਦੇ ਰਹੇ ਆ, ਜਿਹੜੇ ਪਿੰਡਾਂ 'ਚ ਵੀ ਉਹ ਗਏ ਆ ਤੇ ਜਿੰਨੀਆਂ ਵੀ ਯਾਤਰਾਵਾਂ ਕੀਤੀਆਂ, ਚਾਹੇ ਉਹ ਗੁਰੂ ਨਾਨਕ ਪਾਤਸ਼ਾਹ ਹੋਣ, ਚਾਹੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਹੋਣ, ਤਾਂ ਉਹ ਜਦੋਂ ਵੀ ਕਿਤੇ ਰੁਕੇ ਆ ਤਾਂ ਉਹਨਾਂ ਦਾ ਕਿਤੇ ਰੁਕਣ ਪਿੱਛੇ ਜਿਹੜਾ ਮਕਸਦ ਹੁੰਦਾ ਸੀ ਉਹ ਬੜਾ ਵੱਡਾ ਹੁੰਦਾ ਸੀ, ਹੈ ਨਾ। ਬੇਸ਼ੱਕ ਲੋਕ ਨਹੀਂ ਜਾਣਦੇ ਇਹਨਾਂ ਗੱਲਾਂ ਨੂੰ। ਤਾਂ ਗੁਰੂ ਸਾਹਿਬ ਨੇ ਜਦੋਂ ਉਸ ਬੀਬੀ ਨੇ ਯਾਦ ਕੀਤਾ ਤਾਂ ਗੁਰੂ ਸਾਹਿਬ ਜਦੋਂ ਦਿੱਲੀ ਜਾਣਾ ਸੀ ਤਾਂ ਬੁੱਧਮੋਰ ਪਿੰਡ ਤੋਂ ਬਾਅਦ ਇਸ ਪਿੰਡ ਦੇ ਵਿੱਚ ਆਏ ਸੀ। ਤਾਂ ਇਸ ਪਿੰਡ 'ਚ ਜਦੋਂ ਗੁਰੂ ਸਾਹਿਬ ਆਉਂਦੇ ਆ ਤਾਂ ਕਾਫੀ ਇਸ ਪਿੰਡ ਦੇ ਲੋਕ ਵੀ ਅਤੇ ਉਹ ਬੀਬੀ ਵੀ ਕਾਫੀ ਸੇਵਾ ਕੀਤੀ ਉਹਨਾਂ ਨੇ, ਹੈ ਨਾ। ਬੀਬੀ ਨੇ ਆਪਣੇ ਘਰ ਵੀ ਬਿਠਾਇਆ ਗੁਰੂ ਸਾਹਿਬ ਨੇ, ਤਾਂ ਵਰਦਾਨ ਦਿੱਤਾ ਸੀ ਗੁਰੂ ਸਾਹਿਬ ਨੇ ਉਦੋਂ ਕਿ ਇਸ ਪਿੰਡ ਦਾ ਜਿਹੜਾ ਨਾਮ ਆ ਉਹ ਬੀਬੀ ਦੇ ਨਾਮ 'ਤੇ ਵੱਜੂਗਾ, ਤਾਂ ਉਸ ਪਿੰਡ ਦਾ ਨਾਮ ਬੀਬੀਪੁਰ ਪਿਆ। ਅਤੇ ਖੇਤਾਂ 'ਚ ਆ ਗੁਰਦੁਆਰਾ ਸਾਹਿਬ, ਕਾਫੀ ਦੂਰ ਆ। ਅਤੇ ਪੁਰਾਣੇ ਸਮੇਂ ਦਾ ਤੁਹਾਨੂੰ ਮੈਂ ਖੂਹ ਦਿਖਾ ਦਿੰਦਾ, ਖੂਹ ਕਹਿ ਸਕਦੇ ਹੋ, ਬੌਲੀ ਕਹਿ ਸਕਦੇ ਹੋ। ਇਹ ਦੇਖ ਸਕਦੇ ਆ, ਵੈਸੇ ਤਾਂ ਇਸ ਟਾਈਮ ਪੂਰਿਆ ਹੋਇਆ। ਇਹ ਪੁਰਾਣੇ ਸਮੇਂ ਦਾ, ਪੁਰਾਤਨ ਸਮੇਂ ਦਾ। ਇਹ ਲੰਗਰ ਹਾਲ ਆ ਇੱਧਰ। ਲੰਗਰ ਇੱਥੇ ਵੀ ਵੈਸੇ 24 ਘੰਟੇ ਹੀ ਚੱਲਦਾ। ਬਹੁਤ ਵਧੀਆ। ਪਿੱਛੇ ਬਾਗ ਕਹਿ ਸਕਦੇ ਹਾਂ, ਸਬਜ਼ੀ ਵਗੈਰਾ ਲਾਈ ਹੈ, ਹਨਾ। ਥੋੜ੍ਹਾ ਜਿਹਾ ਥਾਂ, ਬਹੁਤ ਹੀ ਥੋੜ੍ਹੇ ਜਿਹੇ ਥਾਂ 'ਚ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਪਰ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਜਿਹੜਾ ਉਸਾਰੀ ਦਾ ਕੰਮ ਜਾਂ ਕਹਿ ਸਕਦੇ ਹਾਂ ਬਹੁਤ ਵਧੀਆ। ਇਹ ਪਿੱਛੇ ਰਹਿੰਦੇ ਆ ਲੋਕ ਜਿਵੇਂ, ਹੈ ਨਾ, ਅਤੇ ਨੇੜੇ ਡੇਰੇ ਆ ਲੋਕਾਂ ਦੇ, ਲੋਕ ਰਹਿੰਦੇ ਆ ਅਤੇ ਬਹੁਤ ਵਧੀਆ ਚੀਜ਼ ਜੋ ਬਣਾਈ ਗਈ ਆ। ਅਤੇ ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਹਰ ਇੱਕ ਵੀਡੀਓ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਦੇ ਹਾਂ ਜੋ ਗਲਤ ਬਣੀ ਹੁੰਦੀ ਆ, ਹੈ ਨਾ। ਗੁਰੂ ਸਾਹਿਬ ਦੇ ਇਤਿਹਾਸ ਨੂੰ ਲੈ ਕੇ ਸੁਚੇਤ ਹੋਣਾ ਅੱਜ ਸਭ ਤੋਂ ਵੱਡੀ ਜ਼ਰੂਰਤ ਆ ਸਾਡੇ ਪੰਜਾਬ ਦੀ। ਇਹ ਇਕੱਲਾ ਇਤਿਹਾਸ ਸਿੱਖਾਂ ਨਾਲ ਜੋੜ ਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਕੁਰਬਾਨੀ ਦਿੱਤੀ ਸੀ ਉਹ ਦੇਸ਼ ਭਰ ਲਈ ਦਿੱਤੀ ਸੀ ਅਤੇ ਉਸ ਟਾਈਮ ਦੇ ਹਿੰਦੂ ਲੋਕਾਂ ਨੂੰ ਜਦੋਂ ਸਤਾਇਆ ਜਾ ਰਿਹਾ ਸੀ ਉਹਦੇ ਵਾਸਤੇ ਦਿੱਤੀ ਸੀ। ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ। ਸੋ ਇਸ ਕਰਕੇ ਹਰ ਇੱਕ ਬੰਦੇ ਨੂੰ ਇਹੋ ਜਿਹੀਆਂ ਜਗ੍ਹਾ 'ਤੇ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਆ, ਆਪਾਂ ਨੂੰ ਨਤਮਸਤਕ ਹੋਣਾ ਚਾਹੀਦਾ ਹੈ। ਵੱਡੇ ਪੱਧਰ 'ਤੇ ਇਹਨਾਂ ਗੁਰਦੁਆਰਿਆਂ ਸਾਹਿਬ ਦੇ ਵਿੱਚ ਦਰਸ਼ਨ ਕਰਨੇ ਚਾਹੀਦੇ ਆ ਅਤੇ ਸਾਨੂੰ ਆਉਣਾ ਚਾਹੀਦਾ। ਅਤੇ ਇਸ ਗੁਰਦੁਆਰਾ ਸਾਹਿਬ ਨੂੰ ਜਿਹੜੀ ਮੇਨ ਸੜਕ ਆ ਉਹ ਉਹੀ ਲੱਗਦੀ ਆ ਭੇਵਾ ਤੋਂ ਪਟਿਆਲਾ ਰੋਡ, ਜਿਹੜਾ ਪਟਿਆਲੇ ਤੋਂ ਭੇਵੇ ਨੂੰ ਜਾਂਦਾ, ਉਹ ਇੱਥੋਂ ਕਾਫੀ ਦੂਰ ਆ, ਸਿੱਧਾ ਰੋਡ ਨਹੀਂ ਹੈ। ਅਸੀਂ ਕਾਫੀ ਘੁੰਮ ਕੇ ਆਏ ਹਾਂ ਉੱਪਰ ਦੀ ਅਤੇ ਸਿੱਧੀ ਸੜਕ ਨਹੀਂ ਇਸ ਗੁਰਦੁਆਰਾ ਸਾਹਿਬ ਨੂੰ ਕੋਈ ਆ ਰਹੀ। ਸੋ ਸਾਨੂੰ ਇਸ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਅਤੇ ਕਿ ਸਾਨੂੰ ਜਿਹੜਾ ਮੇਨ ਰੋਡ ਆ ਗੁਰਦੁਆਰਾ ਸਾਹਿਬ ਨੂੰ, ਉਹ ਮੇਨ ਰੋਡ ਨਿਕਲਣੇ ਚਾਹੀਦੇ ਆ। ਇੰਨੇ ਵੱਡੇ ਇਤਿਹਾਸਿਕ ਸਥਾਨ ਹੋਣ ਦੇ ਬਾਵਜੂਦ ਸਾਨੂੰ ਕੋਈ ਮੇਨ ਰੋਡ ਨਹੀਂ ਮਿਲ ਸਕੇ ਨਾ ਗੁਰਦੁਆਰਾ ਸਾਹਿਬ ਨੂੰ। ਸਾਨੂੰ ਸਾਰੀ ਸੰਗਤ ਨੂੰ, ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਇਸ ਚੀਜ਼ ਦੇ ਬਾਰੇ ਸੋਚਣ ਦੀ ਲੋੜ ਆ ਕਿਤੇ ਨਾ ਕਿਤੇ। ਸੋ ਧੰਨਵਾਦ ਸਾਰੇ ਸੰਗਤ ਦਾ, ਜਿੰਨੇ ਦੇਸ਼ ਭਰ ਤੋਂ ਆਪਾਂ ਨੂੰ ਵੇਖ ਰਹੇ ਆ, ਵਿਦੇਸ਼ਾਂ ਤੋਂ ਦੇਖ ਰਹੇ ਆ, ਤੇ ਸਾਰਿਆਂ ਨੂੰ ਬਸ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਜਦੋਂ ਵੀ ਤੁਸੀਂ ਪੰਜਾਬ ਗੇੜਾ ਮਾਰਦੇ ਹੋ, ਜਾਂ ਜਿਹੜੇ ਪੰਜਾਬ 'ਚ ਰਹਿੰਦੇ ਆ ਜਾਂ ਜਿਹੜੇ ਹੋਰ ਵੀ ਦੇਸ਼ ਦੇ ਕੋਨੇ 'ਤੇ ਰਹਿੰਦੇ ਆ, ਸਾਰਿਆਂ ਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਨੂੰ ਪ੍ਰਣਾਮ ਤਾਂ ਕਰਨਾ ਹੀ ਚਾਹੀਦਾ, ਨਾਲ ਹੀ ਨਾਲ ਸਾਨੂੰ ਉਹਨਾਂ ਗੁਰਦੁਆਰਾ ਸਾਹਿਬਾਂ 'ਚ ਜਾਣਾ ਵੀ ਚਾਹੀਦਾ ਤੇ ਉੱਥੇ ਵੱਧ ਤੋਂ ਵੱਧ ਜਿਹੜਾ ਦਾਨ ਆਪਾਂ ਕਰ ਸਕਦੇ ਹਾਂ, ਜਿੰਨਾ ਵੀ ਆਪਣੇ ਦਸਵੰਧ ਕੱਢ ਸਕਦੇ ਹਾਂ, ਉੱਥੇ ਦੇਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਦੀ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਆ। ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਵੀ ਇਨਸਾਨ, ਕੋਈ ਵੀ ਗੁਰੂ ਪੀਰ ਪੈਗੰਬਰ ਨਹੀਂ ਹੋਇਆ ਜਿਹਨੇ ਕੋਈ ਏਡੀ ਵੱਡੀ ਜਿਹੜੀ ਕੁਰਬਾਨੀ ਦਿੱਤੀ ਹੋਵੇ, ਉਹ ਵੀ ਕਿਸੇ ਹੋਰ ਧਰਮ ਲਈ ਦਿੱਤੀ ਹੋਵੇ। ਇਤਿਹਾਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ, ਇਤਿਹਾਸ ਦੇ ਵਿੱਚੋਂ ਹੋ ਸਕਦਾ ਕਿਤੇ ਨਾ ਕਿਤੇ ਚੂਕ ਹੋ ਗਈ ਹੋਵੇ ਤੇ ਮਾਫ ਕਰਿਓ। ਬਾਕੀ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ 'ਚ ਜਾ ਕੇ ਦਰਸ਼ਨ ਕਰੋ ਤੇ ਆਪਣਾ ਦਸਵੰਧ ਕੱਢਣ ਦੀ ਕੋਸ਼ਿਸ਼ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।